ਚਾਰ ਸਾਲ ਬਾਅਦ ਮਹਾਮਾਰੀ ਦੇ ਦੌਰਾਨ ਸੈਂਕੜੇ ਹਜ਼ਾਰਾਂ ਉਡਾਨਾਂ ਨੂੰ ਰੱਦ ਕਰਨ ਤੋਂ ਬਾਅਦ ਏਅਰਲਾਈਨਾਂ ਨੇ ਯਾਤਰੀਆਂ ਨੂੰ ਰਿਫੰਡ ਦੇਣਾ ਸੀ ਜਾਂ ਨਹੀਂ, ਇਸ ਬਾਰੇ ਵਿਵਾਦ ਭੜਕਦਾ ਜਾ ਰਿਹਾ ਹੈ। ਕੋਵਿਡ ਉੱਨੀ ਦੇ ਪਹਿਲੇ ਮਹੀਨਿਆਂ ਵਿੱਚ ਜ਼ਮੀਨੀ ਜਹਾਜ਼ਾਂ ਤੇ ਘਟਾਏ ਗਏ ਕਾਰਜਕ੍ਰਮਾਂ ਨੇ ਜ਼ਿਆਦਾਤਰ ਕੈਰੀਅਰਾਂ ਨੂੰ ਯਾਤਰੀਆਂ ਨੂੰ ਯਾਤਰਾ ਕ੍ਰੈਡਿਟ ਦੇਣ ਲਈ ਪ੍ਰੇਰਿਤ ਕੀਤਾ ਹੈ। ਏਅਰਲਾਈਨਾਂ ਨੇ ਦਾਅਵਾ ਕੀਤਾ ਹੈ ਕਿ ਉਹ ਕੈਨੇਡੀਅਨ ਟਰਾਂਸਪੋਰਟੇਸ਼ਨ ਏਜੰਸੀ ਦੇ ਮਾਰਚ ਦੋ ਹਜ਼ਾਰ ਵੀਹ ਦੇ ਬਿਆਨ ਦਾ ਹਵਾਲਾ ਦਿੰਦੇ ਹੋਏ ਗਾਹਕਾਂ ਨੂੰ ਅਦਾਇਗੀ ਕਰਨ ਲਈ ਪਾਬੰਦ ਨਹੀਂ ਹੈ। ਚਾਰ ਸਾਲ ਬਾਅਦ ਮਹਾਮਾਰੀ ਦੇ ਦੌਰਾਨ ਸੈਂਕੜੇ ਹਜ਼ਾਰਾਂ ਉਡਾਨਾਂ ਨੂੰ ਰੱਦ ਕਰਨ ਤੋਂ ਬਾਅਦ ਏਅਰਲਾਈਨਾਂ ਨੇ ਯਾਤਰੀਆਂ ਨੂੰ ਰਿਫੰਡ ਦੇਣਾ ਸੀ ਜਾਂ ਨਹੀਂ, ਇਸ ਬਾਰੇ ਵਿਵਾਦ ਭੜਕਦਾ ਜਾ ਰਿਹਾ ਹੈ। ਇੱਕ ਢਿੱਲੀ ਅਪਾਰਦਰਸ਼ੀ ਸ਼ਿਕਾਇਤਾਂ ਦੀ ਪ੍ਰਤੀਕਿਰਿਆ ਦੁਆਰਾ ਇਹ ਹੋਰ ਵੀ ਵਧਦਾ ਜਾ ਰਿਹਾ ਹੈ। ਕੋਵਿਡ ਉੱਨੀ ਦੇ ਪਹਿਲੇ ਮਹੀਨਿਆਂ ਵਿੱਚ ਜ਼ਮੀਨੀ ਜਹਾਜ਼ਾਂ ਤੇ ਘਟਾਏ ਗਏ ਕਾਰਜਕ੍ਰਮਾਂ ਨੇ ਜ਼ਿਆਦਾਤਰ ਕੈਰੀਅਰਾਂ ਨੂੰ ਯਾਤਰੀਆਂ ਨੂੰ ਯਾਤਰਾ ਕ੍ਰੈਡਿਟ ਦੇਣ ਲਈ ਪ੍ਰੇਰਿਤ ਕੀਤਾ। ਏਅਰਲਾਈਨਾਂ ਨੇ ਦਾਅਵਾ ਕੀਤਾ ਕਿ ਉਹ ਕੈਨੇਡੀਅਨ ਟਰਾਂਸਪੋਰਟੇਸ਼ਨ ਏਜੰਸੀ ਦੇ ਮਾਰਚ ਦੋ ਹਜ਼ਾਰ ਵੀਹ ਦੇ ਬਿਆਨ ਦਾ ਹਵਾਲਾ ਦਿੰਦੇ ਹੋਏ ਗਾਹਕਾਂ ਨੂੰ ਅਦਾਇਗੀ ਕਰਨ ਲਈ ਪਾਬੰਦੀ ਨਹੀਂ ਹੈ। ਹੁਣ ਰੈਗੂਲੇਟਰੀ ਤਬਦੀਲੀਆਂ ਦੇ ਬਾਅਦ ਵੀ ਜੋ ਏਅਰਲਾਈਨਾਂ ਦੇ ਨਿਯੰਤਰਣ ਤੋਂ ਬਾਹਰ ਕਿਸੇ ਕਾਰਨ ਕਰਕੇ ਰੱਦ ਕੀਤੀਆਂ ਉਡਾਨਾਂ ਲਈ ਰਿਫੰਡ ਦਾ ਆਦੇਸ਼ ਦਿੰਦੇ ਨੇ, ਬੇਸ਼ੱਕ ਇਹ ਮਹਾਮਾਰੀ ਹੋਵੇ ਜਾਂ ਬਰਫ਼ ਦਾ ਤੂਫਾਨ। ਕੁਝ ਕੈਨੇਡੀਅਨਾਂ ਨੂੰ ਅਜੇ ਵੀ ਲੰਮੇ ਸਮੇਂ ਤੋਂ ਅਦਾਇਗੀ ਦੀਆਂ ਬੇਨਤੀਆਂ ਨੂੰ ਰੱਦ ਕਰਨ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਰੈਗੂਲੇਟਰ ਦੇ ਤਾਜ਼ਾ ਰਿਪੋਰਟ ਮੁਤਾਬਕ ਪਾਇਆ ਗਿਆ ਹੈ ਕਿ ਜੋ ਕਪਲ ਰਿਫੰਡ ਦੇ ਹੱਕਦਾਰ ਸੀ, ਕਿਉਂਕਿ ਉਹਨਾਂ ਨੇ ਆਪਣੀ ਦੋ ਹਜ਼ਾਰ ਵੀਹ ਦੀ ਬੁਕਿੰਗ ਨੂੰ ਰੱਦ ਕਰਨਾ ਚੁਣਿਆ ਸੀ, ਇੱਕ ਫਲਾਈਟ ਲਈ ਜੋ Airline ਨੇ ਪਹਿਲਾਂ ਹੀ ਰੱਦ ਕਰ ਦਿੱਤੀ ਸੀ। ਕੈਨੇਡੀਅਨ ਪ੍ਰੈਸ ਦੁਆਰਾ ਪ੍ਰਾਪਤ ਇੱਕ ਗੁਪਤ ਫੈਸਲੇ ਵਿੱਚ ਏਜੰਸੀ ਦੇ ਇੱਕ ਸ਼ਿਕਾਇਤ ਨਿਪਟਾਰਾ ਅਧਿਕਾਰੀ ਨੇ ਕਿਹਾ ਕਿ ਦੋ ਯਾਤਰੀਆਂ ਇੱਕ ਵਾਊਚਰ ਤੋਂ ਵੱਧ ਲਈ ਯੋਗ ਨਹੀਂ ਸਨ, ਕਿਉਂਕਿ ਉਹਨਾਂ ਨੇ ਵੈਸਟਜੈਟ ਨਾਲ ਆਪਣੀ ਰਿਜ਼ਰਵੇਸ਼ਨ ਰੱਦ ਕਰ ਦਿੱਤੀ ਸੀ। ਅਧਿਕਾਰੀਆਂ ਨੇ ਉਹਨਾਂ ਦੀ ਟਿਕਟ ਦੀਆਂ ਸ਼ਰਤਾਂ ਵੱਲ ਇਸ਼ਾਰਾ ਕੀਤਾ। ਅਧਿਕਾਰੀ ਨੇ ਅਠਾਈ ਦਸੰਬਰ ਨੂੰ ਲਿਖਿਆ ਕਿ ਵੈਸਟਜੈਟ ਨੇ ਰੂਟ ਸਸਪੈਂਸ਼ਨ ਦਾ ਐਲਾਨ ਕੀਤਾ ਹੈ। ਇਸ ਨਾਲ ਟਿਕਟ ਦੇ ਨਿਯਮਾਂ ਤੇ ਸ਼ਰਤਾਂ ਵਿੱਚ ਕੋਈ ਬਦਲਾਅ ਨਹੀਂ ਹੁੰਦਾ ਜਦੋਂ ਯਾਤਰੀ ਪਹਿਲਾਂ ਰੱਦ ਕਰਨਾ ਸ਼ੁਰੂ ਕਰਦਾ ਹੈ, ਪਰ ਉਹ ਸ਼ਰਤਾਂ ਕੰਪਨੀ ਦੀਆਂ ਨੀਤੀਆਂ ਦੇ ਵਿੱਚ ਨਿਰਧਾਰਿਤ ਕੀਤੀਆਂ ਗਈਆਂ ਹਨ ਅਤੇ ਇਸ ਦੀ ਵੈਬਸਾਈਟ ਤੇ ਪੋਸਟ ਕੀਤੀਆਂ ਗਈਆਂ ਨੇ। ਉਹਨਾਂ ਕਿਹਾ ਕਿ ਕੈਰੀਅਰ ਦੇ ਨਿਯੰਤਰਣ ਤੋਂ ਬਾਹਰ ਉਡਾਨ ਵਿੱਚ ਰੁਕਾਵਟਾਂ ਨੂੰ ਭੁਗਤਾਨ ਦੇ ਅਸਲ ਰੂਪ ਵਿੱਚ ਰਿਫੰਡ ਕੀਤਾ ਜਾਏਗਾ, ਜੇਕਰ ਉਹ ਇੱਕ ਵਿਕਲਪਿਤ ਯਾਤਰਾ ਰੂਟ ਨੂੰ ਠੁਕਰਾ ਦਿੰਦੇ ਨੇ। ਇਸ ਤੋਂ ਇਲਾਵਾ ਵੈਸਟਜੈਟ ਤੇ ਤਤਕਾਲੀ ਸੀਈਓ ਐਡ ਸਿਮਸ ਨੇ ਜੋੜੇ ਦੇ ਮਾਰਚ ਦੇ ਅਖੀਰ ਦੀ ਯਾਤਰਾ ਨੂੰ ਬੰਦ ਕਰਨ ਤੋਂ ਇੱਕ ਦਿਨ ਪਹਿਲਾਂ ਐਲਾਨ ਕੀਤਾ ਸੀ ਕਿ Airline ਕੋਵਿਡ ਉੱਨੀ ਨਾਲ ਸੰਬੰਧਿਤ ਕਾਰਨਾਂ ਕਰਕੇ ਬਾਈ ਮਾਰਚ ਦੋ ਹਜ਼ਾਰ ਵੀਹ ਨੂੰ ਘੱਟੋ-ਘੱਟ ਤੀਹ ਦਿਨਾਂ ਲਈ ਸਾਰੀਆਂ ਉਡਾਨਾਂ ਰੱਦ ਕਰ ਦੇਵੇਗਾ। ਜੋੜੇ ਨੇ ਮਾਰਚ ਦੋ ਹਜ਼ਾਰ ਬਾਈ ਵਿੱਚ ਰੈਗੂਲੇਟਰ ਦੇ ਕੋਲ ਆਪਣੀ ਸ਼ਿਕਾਇਤ ਦਰਜ ਕਰਵਾਈ ਤੇ ਕਿਹਾ ਕਿ ਉਹਨਾਂ ਨੂੰ ਇਸ ਸਾਲ ਜਨਵਰੀ ਵਿੱਚ ਫੈਸਲਾ ਮਿਲਿਆ, ਬਾਈ ਮਹੀਨਿਆਂ ਦੀ ਉਡੀਕ ਤੋਂ ਬਾਅਦ। ਟਰਾਂਸਪੋਰਟੇਸ਼ਨ ਏਜੰਸੀ ਤੇ ਸ਼ਿਕਾਇਤਾਂ ਦਾ ਬੈਕਲੌਗ ਅਪ੍ਰੈਲ ਦੇ ਅਖੀਰ ਤੱਕ ਲਗਭਗ ਇਕਹੱਤਰ ਹਜ਼ਾਰ ਹੋ ਗਿਆ ਸੀ। ਇਹ ਹੁਣ ਤੱਕ ਦੀ ਸਭ ਤੋਂ ਵੱਧ ਗਿਣਤੀ ਹੈ। ਮਹਾਮਾਰੀ ਦੇ ਪਹਿਲੇ ਸਾਲ ਜਾਂ ਇਸ ਤੋਂ ਵੱਧ ਸਮੇਂ ਵਿੱਚ ਰਿਫੰਡ ਰੋਕਣਾ ਆਮ ਸੀ, ਇੱਕ ਅਜਿਹਾ ਕਦਮ ਜਿਸ ਦੇ ਗਾਹਕਾਂ ਤੋਂ ਪ੍ਰਤੀਕਿਰਿਆ ਪ੍ਰਾਪਤ ਕੀਤੀ। ਵਕੀਲਾਂ ਦਾ ਕਹਿਣਾ ਹੈ ਕਿ ਇਸ ਮੁੱਦੇ ਤੇ ਅਜੇ ਵੀ ਚੱਲ ਰਹੀਆਂ ਲੜਾਈਆਂ ਦੀ ਗਿਣਤੀ ਨੂੰ ਸਮਝਣਾ ਮੁਸ਼ਕਿਲ ਹੈ, ਕਿਉਂਕਿ ਰੈਗੂਲੇਟਰ ਦੇ ਸ਼ਿਕਾਇਤ ਦੇ ਫੈਸਲੇ ਜਨਤਕ ਨਹੀਂ ਹੈ। ਉਹਨਾਂ ਏਜੰਸੀ ਤੇ Airline ਦੇ ਜੋੜੇ ਦੇ ਮਾਮਲੇ ਦੇ ਤੱਥਾਂ ਨੂੰ ਨਜ਼ਰਅੰਦਾਜ਼ ਕਰਨ ਦਾ ਦੋਸ਼ ਵੀ ਲਗਾਇਆ। ਟਰਾਂਸਪੋਰਟੇਸ਼ਨ ਏਜੰਸੀ ਦੇ ਬੁਲਾਰੇ ਨੇ ਕਿਹਾ ਕਿ ਉਸ ਸਮੇਂ ਰਿਫੰਡ ਦੀਆਂ ਜ਼ਿੰਮੇਵਾਰੀਆਂ ਟਿਕਟਾਂ ਨਾਲ ਜੁੜੀਆਂ ਸ਼ਰਤਾਂ ਦੇ ਹੇਠਾਂ ਆ ਗਈਆਂ ਸਨ।
ਕਿਉਂਕਿ ਏਅਰਲਾਈਨਾਂ ਨੂੰ ਦੋ ਹਜ਼ਾਰ ਬਾਈ ਵਿੱਚ ਯਾਤਰੀ ਅਧਿਕਾਰਾਂ ਦੇ ਚਾਰਟਰ ਨੂੰ ਅਪਡੇਟ ਕਰਨ ਤੱਕ ਜ਼ਬਰਦਸਤੀ ਸਥਿਤੀਆਂ ਵਿੱਚ ਭੁਗਤਾਨ ਕਰਨ ਦੀ ਲੋੜ ਨਹੀਂ ਸੀ। ਪੱਚੀ ਮਾਰਚ ਦੋ ਹਜ਼ਾਰ ਵੀਹ ਵਿੱਚ ਇੱਕ ਪੋਸਟ ਏਜੰਸੀ ਨੇ ਕਿਹਾ ਕਿ ਮਹਾਮਾਰੀ ਦੀ ਸ਼ੁਰੂਆਤ ਵਿੱਚ ਨਿਯਮਾਂ ਵਿੱਚ ਸਿਰਫ Airline ਨੂੰ ਇਹ ਯਕੀਨੀ ਬਣਾਉਣ ਦੀ ਲੋੜ ਹੁੰਦੀ ਹੈ ਕਿ ਯਾਤਰਾ ਆਪਣੀ ਯਾਤਰਾ ਨੂੰ ਪੂਰਾ ਜਿਹੜੇ ਯਾਤਰੀ ਨੇ ਆਪਣੀ ਯਾਤਰਾ ਨੂੰ ਪੂਰਾ ਕਰ ਸਕਣ। ਕੁਝ ਏਅਰਲਾਈਨਾਂ ਦੇ ਟੈਰਿਫ ਮਾਮਲਿਆਂ ਵਿੱਚ ਰਿਫੰਡ ਪ੍ਰਾਪਤ ਕਰਦੇ ਨੇ, ਪਰ ਉਹਨਾਂ ਵਿੱਚ ਧਾਰਾਵਾਂ ਹੋ ਸਕਦੀਆਂ ਨੇ ਜੋ ਏਅਰਲਾਈਨਾਂ ਦਾ ਮੰਨਣਾ ਹੈ ਕਿ ਉਹਨਾਂ ਨੂੰ ਜ਼ਬਰਦਸਤੀ ਸਥਿਤੀਆਂ ਵਿੱਚ ਅਜਿਹੀਆਂ ਜ਼ਿੰਮੇਵਾਰੀਆਂ ਤੋਂ ਰਾਹਤ ਮਿਲਦੀ ਹੈ। ਫੈਡਰਲ ਏਜੰਸੀ ਦੇ ਕਈ ਪੁਰਾਣੇ ਫੈਸਲੇ ਖੁਦ ਪੋਸਟ ਦੀ ਉਲੰਘਣਾ ਕਰਦੇ ਪ੍ਰਤੀਤ ਹੁੰਦੇ ਨੇ। ਦੋ ਹਜ਼ਾਰ ਤੇਰਾਂ ਤੋਂ ਘੱਟੋ-ਘੱਟ ਤਿੰਨ ਨਿਯਮਾਂ ਦੇ ਨਾਲ-ਨਾਲ ਹਵਾਈ ਯਾਤਰੀਆਂ ਦੇ ਟੈਰਿਫ ਸ਼ਰਤਾਂ ਦੀ ਪਰਵਾਹ ਕੀਤੇ ਬਿਨਾਂ ਰਿਫੰਡ ਦੇ ਅਧਿਕਾਰ ਦੀ ਪੁਸ਼ਟੀ ਕਰਦੇ ਨੇ ਜਾਂ ਫਲਾਈਟ ਰੱਦ ਕਰਨਾ Airline ਦੇ ਨਿਯੰਤਰਣ ਤੋਂ ਬਾਹਰ ਹੈ। ਪੋਰਟਰ ਏਅਰਲਾਈਨਜ਼ ਬਾਰੇ ਦੋ ਹਜ਼ਾਰ ਤੇਰਾਂ ਦੇ ਇੱਕ ਫੈਸਲੇ ਵਿੱਚ ਪਾਇਆ ਗਿਆ ਕਿ ਪੋਰਟਰ ਲਈ ਇੱਕ ਯਾਤਰਾ ਦੁਆਰਾ ਉਡਾਨ ਨੂੰ ਰੱਦ ਕਰਨ ਦੇ ਕਾਰਨ ਅਦਾ ਕੀਤੇ ਕਿਰਾਏ ਨੂੰ ਵਾਪਸ ਕਰਨ ਤੋਂ ਇਨਕਾਰ ਕਰਨਾ ਗੈਰ-ਵਾਜਬ ਹੈ। ਪਬਲਿਕ ਇੰਟਰਸਟ ਐਡਵੋਕੇਸੀ ਸੈਂਟਰ ਨੇ ਅਪ੍ਰੈਲ ਦੋ ਹਜ਼ਾਰ ਵੀਹ ਵਿੱਚ ਕਿਹਾ ਕਿ ਉਹਨਾਂ ਨੂੰ ਭਵਿੱਖ ਵਿੱਚ ਰੱਦ ਕੀਤੀਆਂ ਉਡਾਨਾਂ ਤੇ ਇਹਨਾਂ ਉਡਾਨਾਂ ਲਈ ਰਿਫੰਡ ਦੀ ਘਾਟ ਬਾਰੇ ਖਪਤਕਾਰਾਂ ਤੋਂ ਬਹੁਤ ਸਾਰੀਆਂ ਸ਼ਿਕਾਇਤਾਂ ਪ੍ਰਾਪਤ ਹੋਈਆਂ ਸਨ। ਇੱਕ ਸਾਲ ਤੋਂ ਵੱਧ ਸਮੇਂ ਤੱਕ ਰੁਕਣ ਤੋਂ ਬਾਅਦ ਜ਼ਿਆਦਾਤਰ ਏਅਰਲਾਈਨਾਂ ਨੇ ਡੂੰਘੀ ਸਹਾਇਤਾ ਪੈਕੇਜਾਂ ਦੀ ਸ਼ਰਤ ਵਜੋਂ ਮਹਾਮਾਰੀ ਦੇ ਕਾਰਨ ਰੱਦ ਕੀਤੀਆਂ ਉਡਾਨਾਂ ਲਈ ਰਿਫੰਡ ਦੀ ਪੇਸ਼ਕਸ਼ ਕਰਨੀ ਸ਼ੁਰੂ ਕਰ ਦਿੱਤੀ। ਵੈਸਟਜੈਟ, ਜੋ ਕਦੇ ਵੀ ਸੰਘੀ ਸਹਾਇਤਾ ਤੋਂ ਪਿੱਛੇ ਨਹੀਂ ਹਟਿਆ, ਅਕਤੂਬਰ ਦੋ ਹਜ਼ਾਰ ਵੀਹ ਵਿੱਚ ਕੁਝ ਯਾਤਰੀਆਂ ਨੂੰ ਰਿਫੰਡ ਦੀ ਪੇਸ਼ਕਸ਼ ਕਰਨ ਵਾਲਾ ਪਹਿਲਾ ਕੈਰੀਅਰ ਸੀ, ਪਰ ਇਹ ਰਿਫੰਡ ਉਹਨਾਂ ਗਾਹਕਾਂ ਤੇ ਲਾਗੂ ਹੋਣਗੇ ਜਿਨ੍ਹਾਂ ਨੇ ਆਪਣੀਆਂ ਯਾਤਰਾਵਾਂ ਨੂੰ ਰੱਦ ਕਰ ਦਿੱਤਾ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।